ਆਪਣੇ ਸੰਸਾਰ ਦੇ ਵਿੱਚ ਰੋਜ਼ਾਨਾ ਹੀ ਹਜ਼ਾਰਾਂ ਲੱਖਾਂ ਕ੍ਰਾਈਮ ਹੁੰਦੇ ਨੇ ਤੇ ਮੁਜਰਮ ਫੜੇ ਵੀ ਜਾਂਦੇ ਨੇ, ਪਰ ਕਈ ਐਦਾਂ ਦੇ ਕ੍ਰਾਈਮ ਹੁੰਦੇ ਆ ਜਿਨ੍ਹਾਂ ਵਿੱਚ ਮੁਜਰਮ ਪੁਲਿਸ ਦੇ ਹੱਥ ਨਹੀਂ ਚੜ੍ਹਦੇ ਤੇ ਜੋ ਪੀੜਤ ਹੁੰਦੇ ਨੇ ਉਹ ਇਨਸਾਫ ਦੀ ਉਡੀਕ ਕਰਦੇ ਕਰਦੇ ਕਈ ਤਾਂ ਇਸ ਜਹਾਨ ਤੋਂ ਚਲੇ ਜਾਂਦੇ ਨੇ, ਕਈ ਬਿਮਾਰੀਆਂ ਦੇ ਸ਼ਿਕਾਰ ਹੋ ਜਾਂਦੇ ਨੇ, ਕਿਉਂਕਿ ਇੰਨਾ ਲੰਮਾ ਸਮਾਂ ਪਰਿਵਾਰ ਵਾਲਿਆਂ ਦੀ ਉਡੀਕ ਰਹਿੰਦੀ ਹੈ ਕਿ ਸਾਡੇ ਪਰਿਵਾਰਕ ਮੈਂਬਰ ਨੂੰ ਇਨਸਾਫ ਕਦੋਂ ਮਿਲੇਗਾ। ਜਦੋਂ ਜ਼ਿਆਦਾ ਲੰਮਾ ਸਮਾਂ ਹੋ ਜਾਂਦਾ ਹੈ ਤਾਂ ਫਿਰ ਇਨਸਾਫ ਦੀ ਉਮੀਦ ਬਹੁਤ ਜ਼ਿਆਦਾ ਘਟ ਜਾਂਦੀ ਹੈ। ਇਹ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਇਹ ਵੀ ਇੱਕ ਐਦਾਂ ਦੀ ਘਟਨਾ ਹੀ ਹੈ ਜਿਸ ਵਿੱਚ ਇੱਕ ਕੁੜੀ ਦਾ ਕਤਲ ਹੋ ਜਾਂਦਾ ਹੈ। ਕਤਲ ਕਿਸੇ ਜੰਗਲ ਦੇ ਵਿੱਚ ਨਹੀਂ ਹੁੰਦਾ, ਕਤਲ ਹੋਸਟਲ ਦੇ ਵਿੱਚ ਹੁੰਦਾ ਹੈ। ਆਸੇ-ਪਾਸੇ ਲੋਕ ਵੀ ਰਹਿ ਰਹੇ ਸੀ। ਕਮਰੇ ਦੇ ਵਿੱਚ ਕੁੜੀ ਦਾ ਕਤਲ ਕਰ ਦਿੱਤਾ ਜਾਂਦਾ ਹੈ। ਇਹ ਵੀ ਨਹੀਂ ਕਿ ਕਮਰਾ ਬੰਦ ਹੁੰਦਾ ਹੈ, ਅੰਦਰ ਕਤਲ ਹੋ ਗਿਆ ਤਾਂ ਕਿਸੇ ਨੂੰ ਕੀ ਪਤਾ ਹੈ। ਕੁੜੀ ਦਾ ਕਮਰੇ ਦੇ ਵਿੱਚ ਕਤਲ ਕਰਨ ਤੋਂ ਬਾਅਦ ਉਸ ਦੀ ਲਾਸ਼ ਨੂੰ ਘੜੀਸਿਆ ਜਾਂਦਾ ਹੈ। ਬਾਲਕੋਨੀ ਦੇ ਵਿੱਚੋਂ ਘੜੀਸ ਕੇ ਉਸ ਦੀ ਲਾਸ਼ ਨੂੰ ਬਾਥਰੂਮ ਦੇ ਵਿੱਚ ਸਿੱਟਿਆ ਜਾਂਦਾ ਹੈ। ਪਰ ਅਫਸੋਸ, ਪੁਲਿਸ ਦੇ ਹੱਥ ਸਤਾਰਾਂ ਸਾਲਾਂ ਤੱਕ ਉਹ ਕਾਤਲ ਨਹੀਂ ਆਏ ਜਿਨ੍ਹਾਂ ਨੇ ਉਸ ਕੁੜੀ ਦਾ ਕਤਲ ਕੀਤਾ ਸੀ। ਇਨਸਾਫ ਦੀ ਉਡੀਕ ਦੇ ਵਿੱਚ, ਇੰਤਜ਼ਾਰ ਦੇ ਵਿੱਚ, ਆਪਣੀ ਬੇਟੀ ਨੂੰ ਇਨਸਾਫ ਦਿਵਾਉਣ ਦੇ ਚੱਕਰ ਦੇ ਵਿੱਚ ਮਾਂ-ਬਾਪ ਦੀ ਸਤਾਰਾਂ ਸਾਲਾਂ ਦੀ ਮਿਹਨਤ ਪੱਲੇ ਨਹੀਂ ਪੈਂਦੀ। ਅੱਜ ਮਾਂ-ਬਾਪ ਬੁੜੇ ਹੋ ਚੁੱਕੇ ਨੇ, ਕਿਉਂਕਿ ਉਸ ਸਮੇਂ ਕੁੜੀ ਦੀ ਉਮਰ ਲਗਭਗ ਸਾਢੇ ਸਤਾਰਾਂ ਸਾਲ ਸੀ। ਸਤਾਰਾਂ ਸਾਲਾਂ ਬਾਅਦ ਤਕਰੀਬਨ ਉਸ ਦੀ ਉਮਰ ਚੌਂਤੀ ਪੈਂਤੀ ਸਾਲ ਹੋ ਜਾਣੀ ਸੀ, ਪਰ ਇਨਸਾਫ ਨਹੀਂ ਮਿਲਿਆ। ਕੀ ਹੈ ਇਹ ਸੱਚੀ ਘਟਨਾ? ਤੁਸੀਂ ਵੀ ਜਦੋਂ ਸੁਣੋਗੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Andhra Pradesh ਦਾ ਵਿਜੇ ਬਾੜਾ, ਗੱਲ ਹੈ ਸਤਾਈ ਦਸੰਬਰ ਦੋ ਹਜ਼ਾਰ ਸੱਤ ਦੀ। ਇੱਥੇ ਇੱਕ ਹੋਸਟਲ ਸੀ। ਹੋਸਟਲ ਦੇ ਵਿੱਚ ਇੱਕ ਕੁੜੀ ਜਿਸ ਦਾ ਨਾਮ ਆਇਸ਼ਾ ਮੀਰਾ ਸੀ, ਉਹ ਰਹਿੰਦੀ ਸੀ, ਬੀ ਫਾਰਮੇਸੀ ਕਰਦੀ ਸੀ ਤੇ ਉਸ ਦਾ ਜੋ ਕਾਲਜ ਸੀ ਉਹ ਨੇੜੇ ਸੀ, ਉੱਥੋਂ ਉਹ ਕਾਲਜ ਜਾਇਆ ਕਰਦੀ ਸੀ। ਸ਼ਾਮ ਨੂੰ ਜਦੋਂ ਆਇਸ਼ਾ ਮੀਰਾ ਕੁਝ ਕੰਮ ਕਰ ਰਹੀ ਸੀ ਤਾਂ ਇਸ ਦੇ ਦੋਸਤ ਆਉਂਦੇ ਨੇ, ਤਾਂ ਇਸ ਨੂੰ ਕਹਿੰਦੇ ਨੇ ਕਿ ਆ ਜਾ ਆਪਾਂ ਨਾਲ ਵਾਲੇ ਕਮਰੇ 'ਚ ਪਾਰਟੀ ਕਰੀਏ। ਤਾਂ ਇਹ ਕਹਿੰਦੀ ਹੈ ਕਿ ਨਹੀਂ, ਮੇਰਾ ਦਿਲ ਨਹੀਂ ਕਰਦਾ, ਤੁਸੀਂ ਜਾਓ ਪਾਰਟੀ ਕਰ ਲਓ। ਇਹ ਜੋ ਹੋਸਟਲ ਸੀ, ਇਹ ਹੋਸਟਲ ਦੇ ਕਮਰੇ ਸੀ, ਕਮਰਿਆਂ ਦੇ ਵਿੱਚ ਦੋ ਦੋ ਤਿੰਨ ਤਿੰਨ ਕੁੜੀਆਂ ਰਹਿੰਦੀਆਂ ਸੀ, ਕਿਉਂਕਿ ਗਰਲਸ ਹੋਸਟਲ ਸੀ।
ਪਰ ਜੋ ਆਇਸ਼ਾ ਸੀ, ਆਇਸ਼ਾ ਦੇ ਰੂਮ ਦੇ ਵਿੱਚ ਇੱਕ ਕੁੜੀ ਰਹਿੰਦੀ ਸੀ, ਇਸ ਦੀ ਇੱਕ ਰੂਮਮੇਟ ਸੀ। ਜਦੋਂ ਆਇਸ਼ਾ ਕਹਿੰਦੀ ਹੈ ਕਿ ਮੈਂ ਨਹੀਂ ਜਾਣਾ, ਤਾਂ ਰੂਮਮੇਟ ਇਸ ਨੂੰ ਕਹਿੰਦੀ ਹੈ ਕਿ ਠੀਕ ਹੈ, ਤੂੰ ਨਹੀਂ ਜਾਣਾ ਕੋਈ ਗੱਲ ਨਹੀਂ, ਪਰ ਤੂੰ ਜੋ ਦਰਵਾਜ਼ਾ ਗਾ ਇਸ ਨੂੰ ਕੁੰਡਾ ਨਾ ਲਗਾਈ ਅੰਦਰੋਂ, ਕਿਉਂਕਿ ਰਾਤ ਨੂੰ ਜਦੋਂ ਮੈਂ ਆਵਾਂਗੀ ਫਿਰ ਮੈਂ ਖੜਕਾਵਾਂਗੀ, ਤੂੰ ਡਿਸਟਰਬ ਹੋਵੇਂਗੀ, ਇਸ ਲਈ ਜੋ ਇਹ ਕੁੰਡਾ ਖੁੱਲਾ ਰੱਖੀ ਤਾਂ ਜੋ ਮੈਂ ਰਾਤ ਨੂੰ ਆਵਾਂ, ਗੇਟ ਖੋਲ ਕੇ ਕਮਰੇ ਦੇ ਵਿੱਚ ਦਾਖਲ ਹੋ ਜਾਵਾਂ। ਤਾਂ ਆਇਸ਼ਾ ਉਸ ਨੂੰ ਕਹਿੰਦੀ ਹੈ ਕਿ ਠੀਕ ਹੈ। ਹੁਣ ਜੋ ਦੋਸਤ ਸੀ ਉਹ ਪਾਰਟੀ ਕਰ ਰਹੇ ਸੀ, ਜਾਣੀ ਇਸ ਹੋਸਟਲ ਦੇ ਵਿੱਚ ਮੁੰਡਾ ਕੋਈ ਨਹੀਂ ਸੀ, ਇਹ ਕੁੜੀਆਂ ਸੀ, ਇਹ ਪਾਰਟੀ ਕਰ ਰਹੀਆਂ ਸੀ। ਸਾਰੀ ਰਾਤ ਲੰਘ ਜਾਂਦੀ ਹੈ। ਜੋ ਰੂਮਮੇਟ ਹੁੰਦੀ ਹੈ ਆਇਸ਼ਾ ਦੀ, ਉਹ ਰੂਮ ਦੇ ਵਿੱਚ ਨਹੀਂ ਆਉਂਦੀ, ਉਹ ਆਪਣੇ ਦੋਸਤਾਂ ਦੇ ਕਮਰੇ ਦੇ ਵਿੱਚ ਹੀ ਪੈ ਜਾਂਦੀ ਹੈ। ਤੇ ਜਦੋਂ ਉਹ ਸਵੇਰੇ ਉੱਠਦੀ ਹੈ ਤਕਰੀਬਨ ਪੰਜ ਵਜੇ, ਜਦੋਂ ਉਹ ਉੱਠ ਕੇ ਕਮਰੇ ਤੋਂ ਬਾਹਰ ਆਉਂਦੀ ਹੈ ਤਾਂ ਉਸ ਦੀ ਹੈਰਾਨੀ ਦਾ ਟਿਕਾਣਾ ਨਹੀਂ ਰਹਿੰਦਾ, ਉਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ, ਕਿਉਂਕਿ ਬਾਲਕੋਨੀ ਦੇ ਵਿੱਚ ਜਗ੍ਹਾ ਜਗ੍ਹਾ ਤੇ ਖੂਨ ਖਿੰਡਿਆ ਹੋਇਆ ਸੀ। ਉਸ ਤੋਂ ਬਾਅਦ ਜਦੋਂ ਉਹ ਅੱਗੇ ਜਾ ਕੇ ਦੇਖਦੀ ਹੈ ਤਾਂ ਬਾਥਰੂਮ ਦੇ ਵਿੱਚ ਆਇਸ਼ਾ ਮੀਰਾਂ ਦੀ ਲਾਸ਼ ਪਈ ਸੀ। ਉਹ ਰੌਲਾ ਪਾਉਂਦੀ ਹੈ, ਚੀਕਾਂ ਮਾਰਦੀ ਹੈ, ਤਾਂ ਇਸ ਦਾ ਰੌਲਾ ਸੁਣ ਕੇ ਵਾਰਡਨ ਆ ਜਾਂਦੀ ਹੈ, ਬਾਕੀ ਜੋ ਕੁੜੀਆਂ ਉੱਥੇ ਰਹਿੰਦੀਆਂ ਸੀ ਉਹ ਆ ਜਾਂਦੀਆਂ ਨੇ। ਜਦੋਂ ਦੇਖਦੇ ਆ ਕਿ ਮੀਰਾਂ ਦੀ ਲਾਸ਼ ਤਾਂ ਖੂਨ ਨਾਲ ਲੱਥ-ਪੱਥ ਹੋਈ ਪਈ ਹੈ। ਮੌਕੇ ਤੇ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ, ਪੁਲਿਸ ਆਉਂਦੀ ਹੈ ਤੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ। ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਤੇ ਜਾਂਚ ਕੀਤੀ ਜਾਂਦੀ ਹੈ। ਜਾਂਚ ਦੇ ਵਿੱਚ ਪਤਾ ਲੱਗਦਾ ਹੈ ਕਿ ਜੋ ਆਇਸ਼ਾ ਮੀਰਾਂ ਸੀ, ਇਸ ਦਾ ਜੋ ਕਤਲ ਸੀ ਉਹ ਇਸ ਦੇ ਕਮਰੇ ਦੇ ਵਿੱਚ ਕੀਤਾ ਗਿਆ ਸੀ, ਜਾਣੀ ਕਮਰੇ ਦੇ ਵਿੱਚ ਕਤਲ ਕਰਨ ਤੋਂ ਬਾਅਦ ਲਾਸ਼ ਨੂੰ ਘੜੀਸ ਕੇ ਬਾਥਰੂਮ ਦੇ ਵਿੱਚ ਲਿਜਾ ਕੇ ਸਿੱਟਿਆ ਗਿਆ ਸੀ। ਤੇ ਜਦੋਂ ਹੁਣ ਕਮਰੇ ਦੀ ਹੋਰ ਜਾਂਚ ਕੀਤੀ ਜਾਂਦੀ ਹੈ ਤਾਂ ਉੱਥੋਂ ਇੱਕ ਪੁਲਿਸ ਦੇ ਹੱਥ ਨੋਟ ਵੀ ਲੱਗਦਾ ਹੈ। ਨੋਟ ਵਿੱਚ ਲਿਖਿਆ ਗਿਆ ਸੀ ਕਿ ਪਿਆਰ ਠੁਕਰਾਉਣ ਦੇ ਕਾਰਨ ਹੀ ਆਇਸ਼ਾ ਦਾ ਕਤਲ ਕੀਤਾ ਗਿਆ ਸੀ, ਤੇ ਇਹ ਨੋਟ ਕਿਸੇ ਮੁੰਡੇ ਵੱਲੋਂ ਹੀ ਲਿਖਿਆ ਹੋ ਸਕਦਾ ਹੈ, ਪਰ ਰਾਤ ਨੂੰ ਅੱਧੀ ਰਾਤ ਨੂੰ ਇਸ ਹੋਸਟਲ ਦੇ ਵਿੱਚ ਮੁੰਡਾ ਕਿਵੇਂ ਆ ਗਿਆ? ਕਿਉਂਕਿ ਇਸ ਹੋਸਟਲ ਦਾ ਤਾਂ ਇੱਕ ਵਾਚਮੈਨ ਵੀ ਹੁੰਦਾ ਹੈ ਤੇ ਜੋ ਵਾਰਡਨ ਹੁੰਦੀ ਹੈ ਉਹ ਵੀ ਸਾਢੇ ਦਸ ਗਿਆਰਾਂ ਵਜੇ ਤੱਕ ਇੱਥੇ ਰਾਉਂਡ ਲਗਾਉਂਦੀ ਹੈ। ਫਿਰ ਕੌਣ ਸੀ ਜਿਸ ਨੇ ਇਸ ਆਇਸ਼ਾ ਮੀਰਾਂ ਦਾ ਕਤਲ ਕਰ ਦਿੱਤਾ? ਤੇ ਉਹ ਜੋ ਹੈਂਡਰਾਈਟਿੰਗ ਸੀ ਉਸ ਦੇ ਵੀ ਸੈਂਪਲ ਲੈਤੇ ਜਾਂਦੇ ਨੇ। ਹੁਣ ਸਾਰੇ ਹੋਸਟਲ ਦੇ ਵਿੱਚੋਂ ਪੁੱਛਗਿੱਛ ਕੀਤੀ ਜਾਂਦੀ ਆ, ਪਰ ਕਿਸੇ ਨੂੰ ਕੁਝ ਵੀ ਪਤਾ ਨਹੀਂ ਸੀ। ਪੁਲਿਸ ਵੱਲੋਂ ਪੁੱਛਿਆ ਜਾਂਦਾ ਕਿ ਕੋਈ ਅਣਜਾਣ ਮੁੰਡਾ ਤੁਸੀਂ ਇੱਥੇ ਘੁੰਮਦਾ ਦੇਖਿਆ ਹੋਵੇ, ਪਰ ਕਿਸੇ ਨੂੰ ਕੁਝ ਵੀ ਪਤਾ ਨਹੀਂ ਸੀ ਤੇ ਨਾ ਹੀ ਉਹ ਜੋ ਹੈਂਡਰਾਈਟਿੰਗ ਸੀ ਉਹ ਕਿਸੇ ਦੇ ਨਾਲ ਮੇਲ ਖਾ ਰਹੀ ਸੀ।
ਜਾਂਚ ਪੁਲਿਸ ਜਾਰੀ ਰੱਖਦੀ ਹੈ, ਪਰ ਪੁਲਿਸ ਦੇ ਹੱਥ ਕੁਝ ਵੀ ਨਹੀਂ ਲੱਗਿਆ ਸੀ। ਉਸ ਤੋਂ ਬਾਅਦ ਜਦੋਂ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ ਤਾਂ ਉਸ ਵਿੱਚ ਆਉਂਦਾ ਹੈ ਕਿ ਇਸ ਕੁੜੀ ਦੇ ਉੱਤੇ ਚਾਕੂਆਂ ਦੇ ਨਾਲ ਵਾਰ ਕੀਤੇ ਹੋਏ ਸੀ ਤੇ ਇਸ ਦੇ ਮੱਥੇ ਦੇ ਵਿੱਚ ਵੀ ਕਿਸੇ ਚੀਜ਼ ਨਾਲ ਵਾਰ ਕੀਤਾ ਸੀ, ਜਿਸ ਕਾਰਨ ਇਸ ਦੇ ਮੱਥੇ ਵਿੱਚੋਂ ਵੀ ਖੂਨ ਨਿਕਲਿਆ ਹੋਇਆ ਸੀ। ਤੇ ਇਸ ਦਾ ਕਤਲ ਕਰਨ ਤੋਂ ਬਾਅਦ ਜੋ ਇਹ ਲਾਸ਼ ਸੀ ਉਹ ਕਮਰੇ ਦੇ ਵਿੱਚੋਂ ਘੜੀਸ ਕੇ ਬਾਥਰੂਮ ਦੇ ਵਿੱਚ ਛੱਡ ਦਿੱਤੀ ਗਈ ਸੀ, ਯਾਨੀ ਬਾਥਰੂਮ ਦੇ ਵਿੱਚ ਸੁੱਟ ਦਿੱਤੀ ਗਈ ਸੀ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਕਿਸੇ ਨੂੰ ਇਸ ਕਤਲ ਬਾਰੇ ਕੁਝ ਵੀ ਨਹੀਂ ਪਤਾ ਸੀ। ਬੜੀ ਹੈਰਾਨੀ ਵਾਲੀ ਗੱਲ ਸੀ, ਪੁਲਿਸ ਦੇ ਹੱਥ ਕੁਝ ਵੀ ਨਹੀਂ ਲੱਗਿਆ ਸੀ। ਪਰ ਆਇਸ਼ਾ ਦੇ ਮਾਂ-ਬਾਪ ਕਹਿ ਰਹੇ ਸੀ ਕਿ ਸਾਡੀ ਬੇਟੀ ਦੇ ਕਤਲ ਪਿੱਛੇ Andhra Pradesh ਦੇ ਕਿਸੇ ਵੱਡੇ ਨੇਤਾ ਦੇ ਮੁੰਡੇ ਦਾ ਹੱਥ ਹੈ। ਆਇਸ਼ਾ ਦੀ ਮਾਂ ਲਗਾਤਾਰ ਇਹ ਗੱਲ ਕਹਿ ਰਹੀ ਸੀ, ਪਰ ਪੁਲਿਸ ਇੱਕ ਨਾਮੀ ਗੁੰਡੇ ਨੂੰ ਗ੍ਰਿਫਤਾਰ ਕਰਦੀ ਹੈ ਜਿਸ ਦਾ ਨਾਂ ਗੁਰਵਿੰਦਰ ਸਿੰਘ ਲੱਡੂ ਹੁੰਦਾ ਹੈ ਤੇ ਕਹਿੰਦੀ ਹੈ ਕਿ ਇਸ ਨੇ ਆਇਸ਼ਾ ਦਾ ਕਤਲ ਕੀਤਾ ਹੈ। ਉਸ ਦੇ ਵਿਰੁੱਧ ਪੁਲਿਸ ਦਾ ਕਹਿਣਾ ਸੀ ਕਿ ਸਾਡੇ ਕੋਲ ਸਬੂਤ ਵੀ ਨੇ ਤੇ ਇਹ ਜੋ ਸਬੂਤ ਸੀ ਉਹ ਅਦਾਲਤ ਦੇ ਵਿੱਚ ਪੇਸ਼ ਕਰਦੇ ਆ। ਇਸ ਨੂੰ ਰਿਮਾਂਡ ਤੇ ਲਿੱਤਾ ਜਾਂਦਾ ਹੈ, ਬਾਰ-ਬਾਰ ਪੁੱਛਗਿੱਛ ਵੀ ਕੀਤੀ ਜਾਂਦੀ ਹੈ ਤੇ ਇਸ ਦੀ ਇੱਕ ਵਾਰ ਜ਼ਮਾਨਤ ਵੀ ਰੱਦ ਹੁੰਦੀ ਹੈ ਤੇ ਉਸ ਤੋਂ ਬਾਅਦ ਇਸ ਦਾ ਪੋਲੀਗ੍ਰਾਫ ਟੈਸਟ ਵੀ ਕਰਵਾਇਆ ਜਾਂਦਾ ਹੈ। ਪਰ ਇਸ ਕੇਸ ਦੇ ਨਾਲ ਕੁਝ ਵੀ ਗੁਰਵਿੰਦਰ ਸਿੰਘ ਲੱਡੂ ਦਾ ਲੈਣਾ ਦੇਣਾ ਨਹੀਂ ਸੀ। ਇਸ ਪੋਲੀਗ੍ਰਾਫ ਟੈਸਟ ਦੇ ਵਿੱਚ ਕੁਝ ਵੀ ਨਹੀਂ ਆਉਂਦਾ, ਜਾਣੀ ਇਸ ਕਤਲ ਕੇਸ ਦੇ ਸ਼ੁਰੂਆਤੀ ਜੋ ਮਹੀਨੇ ਸੀ ਉਹ ਪੁਲਿਸ ਐਦਾਂ ਹੀ ਬਰਬਾਦ ਕਰ ਦਿੰਦੀ ਹੈ। ਤੇ ਹੁਣ ਜਦੋਂ ਇਸ ਕਤਲ ਨੂੰ ਨੌ ਮਹੀਨੇ ਲੰਘ ਜਾਂਦੇ ਆ ਤਾਂ ਪੁਲਿਸ ਇੱਕ ਹੋਰ ਬੰਦੇ ਨੂੰ ਗ੍ਰਿਫਤਾਰ ਕਰਦੀ ਹੈ ਜਿਸ ਦਾ ਨਾਂ ਸਤਿਅਮ ਬਾਬੂ ਹੁੰਦਾ ਹੈ। ਇਹ ਬੰਦੇ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਇਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਪੁਲਿਸ ਇਹ ਗੱਲ ਦਾ ਦਾਅਵਾ ਕਰਦੀ ਹੈ ਕਿ ਜੋ ਸਤਿਅਮ ਬਾਬੂ ਆ ਇਸ ਨੇ ਖੁਦ ਮੰਨ ਲਿਆ ਕਿ ਮੈਂ ਆਇਸ਼ਾ ਦਾ ਕਤਲ ਕੀਤਾ। ਤੇ ਹੁਣ ਲੱਗਦਾ ਹੈ ਕਿ ਜੋ ਆਇਸ਼ਾ ਦਾ ਕਾਤਲ ਹੈ ਉਹ ਪੁਲਿਸ ਦੀ ਗ੍ਰਿਫਤ ਦੇ ਵਿੱਚ ਆ ਗਿਆ। ਉਸ ਤੋਂ ਬਾਅਦ ਕੇਸ ਚੱਲਦਾ ਹੈ ਤੇ ਦੋ ਹਜ਼ਾਰ ਦਸ ਦੇ ਵਿੱਚ ਸਤਿਅਮ ਨੂੰ ਕੋਰਟ ਵੱਲੋਂ ਦਸ ਸਾਲ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਸਜ਼ਾ ਦੇ ਫੈਸਲੇ ਤੋਂ ਬਾਅਦ ਜੋ ਇਹ ਸਤਿਅਮ ਹੁੰਦਾ ਉਹ ਹਾਈ ਕੋਰਟ ਦਾ ਰੁਖ ਕਰਦਾ ਹੈ ਤੇ ਇਹ ਇਸ ਗੱਲ ਤੋਂ ਸਾਫ਼ ਇਨਕਾਰ ਕਰ ਦਿੰਦਾ ਹੈ ਕਿ ਮੈਂ ਆਇਸ਼ਾ ਦਾ ਕਤਲ ਕੀਤਾ। ਇਸ ਨੇ ਕਿਹਾ ਕਿ ਮੈਂ ਬਿਲਕੁਲ ਬੇਕਸੂਰ ਹਾਂ, ਮੈਨੂੰ ਇਸ ਕੇਸ ਬਾਰੇ ਕੁਝ ਵੀ ਨਹੀਂ ਪਤਾ। ਜਦੋਂ ਸਤਿਅਮ ਹਾਈ ਕੋਰਟ ਦੇ ਵਿੱਚ ਇਹ ਗੱਲ ਕਹਿੰਦਾ ਤਾਂ ਸਾਰੀ ਕਹਾਣੀ ਪਲਟ ਜਾਂਦੀ ਹੈ ਤੇ ਜੋ ਸਬੂਤ ਪੁਲਿਸ ਨੇ ਇਸ ਦੇ ਵਿਰੁੱਧ ਕੋਰਟ ਦੇ ਵਿੱਚ ਦਾਖਲ ਕੀਤੇ ਸੀ, ਉਹਨਾਂ ਦੀ ਜਾਂਚ ਹਾਈ ਕੋਰਟ ਚੰਗੀ ਤਰ੍ਹਾਂ ਕਰਦਾ ਹੈ ਤੇ ਹਾਈ ਕੋਰਟ ਨੂੰ ਇਹਨਾਂ ਸਬੂਤਾਂ ਦੇ ਵਿੱਚ ਗੜਬੜੀ ਨਜ਼ਰ ਆਉਂਦੀ ਹੈ, ਤਾਂ ਹਾਈ ਕੋਰਟ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਤਿਅਮ ਨੂੰ ਰਿਹਾ ਕਰ ਦਿੰਦਾ ਹੈ। ਤੇ ਜੋ ਸਤਿਅਮ ਬਾਬੂ ਸੀ, ਉਸ ਨੇ ਜੇਲ੍ਹ ਤੋਂ ਬਾਹਰ ਆ ਕੇ ਕਿਹਾ ਸੀ ਕਿ ਪੁਲਿਸ ਨੇ ਵੱਡੇ ਵੱਡੇ ਘਰਾਂ ਦੇ ਮੁੰਡਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਹੁਣ ਮੈਂ ਬਾਹਰ ਆ ਗਿਆ ਤੇ ਅਸਲੀ ਆਰੋਪੀ ਜਲਦੀ ਹੀ ਜੇਲ੍ਹ ਵਿੱਚ ਹੋਣਗੇ। ਜਾਣੀ ਹਾਈ ਕੋਰਟ ਵੱਲੋਂ ਇਸ ਨੂੰ ਨਿਰਦੋਸ਼ ਕਰਾਰ ਦੇ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਫੇਰ ਜੋ ਆਇਸ਼ਾ ਦਾ ਪਰਿਵਾਰ ਹੁੰਦਾ ਹੈ, ਉਹ ਕਹਿੰਦਾ ਹੈ ਕਿ ਸਾਡੀ ਬੇਟੀ ਦੇ ਕਤਲ ਦੇ ਵਿੱਚ Andhra Pradesh ਦੇ ਵੱਡੇ ਨੇਤਾ ਦਾ ਮੁੰਡਾ ਇਨਵੋਲਵ ਹੈ, ਪਰ ਪੁਲਿਸ ਪਹਿਲਾਂ ਵਾਂਗ ਉਹਨਾਂ ਦੀ ਗੱਲ ਨੂੰ ਅਣਸੁਣਿਆ ਕਰ ਦਿੰਦੀ ਹੈ। ਇਹ ਮਾਮਲਾ CBI ਨੂੰ ਸੌਂਪ ਦਿੱਤਾ ਜਾਂਦਾ ਹੈ ਕਿ CBI ਇਸ ਮਾਮਲੇ ਦੀ ਜਾਂਚ ਕਰੇਗੀ, ਕਿਉਂਕਿ ਪੁਲਿਸ ਦੇ ਵੱਸ ਦਾ ਰੋਗ ਇਹ ਨਹੀਂ ਰਿਹਾ ਸੀ। ਹੁਣ CBI ਮੰਗ ਕਰਦੀ ਹੈ ਕਿ ਸਾਨੂੰ ਜੋ ਆਇਸ਼ਾ ਮੀਰਾ ਸੀ ਉਸ ਦਾ ਪੋਸਟਮਾਰਟਮ ਕਰਵਾਉਣ ਦੀ ਇਜਾਜ਼ਤ ਦਿੱਤੀ ਜਾਵੇ। ਸਾਰੇ ਕਿਤੋਂ ਇਜਾਜ਼ਤਾਂ ਲੈਤੀਆਂ ਜਾਂਦੀਆਂ ਤੇ ਮਾਂ ਬਾਪ ਵੀ ਕਹਿੰਦੇ ਨੇ ਕਿ ਹਾਂ, ਸਾਨੂੰ ਵੀ ਕੋਈ ਦਿੱਕਤ ਨਹੀਂ, ਆਇਸ਼ਾ ਦਾ ਦੁਬਾਰਾ ਤੋਂ ਪੋਸਟਮਾਰਟਮ ਕਰਵਾਇਆ ਜਾਵੇ। ਹੁਣ ਤਕਰੀਬਨ ਬਾਰਾਂ ਸਾਲਾਂ ਬਾਅਦ ਆਇਸ਼ਾ ਦੀ ਜੋ ਲਾਸ਼ ਹੁੰਦੀ ਹੈ, ਉਸ ਨੂੰ ਕਬਰ ਦੇ ਵਿੱਚੋਂ ਕੱਢਿਆ ਜਾਂਦਾ ਹੈ ਤੇ ਉਸ ਦਾ ਪੋਸਟਮਾਰਟਮ ਕਰਵਾਇਆ ਜਾਂਦਾ ਹੈ, ਪਰ CBI ਪੋਸਟਮਾਰਟਮ ਵੀ ਕਰਵਾ ਲੈਂਦੀ ਹੈ ਬਾਰਾਂ ਸਾਲਾਂ ਬਾਅਦ। ਤੇ CBI ਜੋ ਜਾਂਚ ਕਰ ਰਹੀ ਹੈ, ਉਸ ਵਿੱਚ ਇੱਕ ਫੈਮਿਲੀ ਫਰੈਂਡ ਆ, ਉਸ ਤੋਂ ਪੁੱਛਗਿੱਛ ਕਰ ਰਹੀ ਹੈ, ਪਰ ਬਾਰਾਂ ਸਾਲਾਂ ਬਾਅਦ ਵੀ ਜੋ ਅਸਲੀ ਦੋਸ਼ੀ ਨੇ, ਜੋ ਕਾਤਲ ਹੈ, ਉਹ ਅਜੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ। ਆਇਸ਼ਾ ਦਾ ਮਾਂ-ਬਾਪ ਭਟਕ ਰਿਹਾ ਤੇ ਉਹਨਾਂ ਨੂੰ ਲੱਗ ਰਿਹਾ ਕਿ ਅਸਲੀ ਦੋਸ਼ੀ ਕਦੋਂ ਫੜੇ ਜਾਣਗੇ ਤੇ ਕਦੋਂ ਸਾਨੂੰ ਉਹਨਾਂ ਸਵਾਲਾਂ ਦੇ ਜਵਾਬ ਮਿਲਣਗੇ ਕਿ ਸਾਡੀ ਬੇਟੀ ਦਾ ਕੀ ਕਸੂਰ ਸੀ, ਕਿਸ ਕਾਰਨ ਉਸ ਮਾਸੂਮ ਦਾ ਕਤਲ ਕਰ ਦਿੱਤਾ। ਪਰ ਦੇਖਣ ਵਾਲੀ ਗੱਲ ਇਹ ਹੈ ਕਿ ਇਸ ਕੇਸ ਦੇ ਵਿੱਚ ਕਾਫੀ ਪ੍ਰੂਫ ਸਨ, ਜਿਵੇਂ ਫਿੰਗਰਪ੍ਰਿੰਟ, ਹੈਂਡਰਾਈਟਿੰਗ ਤੇ ਹੋਰ ਵੀ ਕਈ ਸਬੂਤ, ਪਰ ਫਿਰ ਵੀ ਜੋ ਦੋਸ਼ੀ ਸੀ ਉਹ ਪੁਲਿਸ ਦੀ ਗ੍ਰਿਫਤ ਦੇ ਵਿੱਚ ਨਹੀਂ ਆਏ। CBI ਇਸ ਕੇਸ ਦੀ ਜਾਂਚ ਵਿੱਚ ਲੱਗੀ ਹੋਈ ਹੈ। ਦੇਖਣਾ ਹੋਵੇਗਾ ਕਿ ਇਸ ਕੇਸ ਵਿੱਚ ਸਤਾਰਾਂ ਸਾਲ ਤਾਂ ਬੀਤ ਗਏ, ਇਸ ਤੋਂ ਬਾਅਦ ਕੀ ਹੋਵੇਗਾ, ਆਇਸ਼ਾ ਦੇ ਮਾਂ-ਬਾਪ ਨੂੰ ਇਨਸਾਫ ਮਿਲੇਗਾ ਜਾਂ ਨਾ ਮਿਲੇਗਾ। ਪਰਿਵਾਰ ਦੇ ਕਹਿਣ ਮੁਤਾਬਕ ਇਸ ਕੇਸ ਦੇ ਵਿੱਚ ਵੱਡੇ ਕਿਸੇ ਨੇਤਾ ਦਾ ਮੁੰਡਾ ਇਨਵੋਲਵ ਹੈ, ਹੈ ਜਾਂ ਨਹੀਂ ਉਹ ਤਾਂ CBI ਸਾਫ਼ ਕਰੇਗੀ ਜਦੋਂ ਇਸ ਸਾਰੇ ਘਟਨਾਕ੍ਰਮ ਤੋਂ ਪਰਦਾ ਉੱਠੇਗਾ। ਪਰ ਅਫਸੋਸ ਵਾਲੀ ਗੱਲ ਇਹ ਹੈ ਕਿ ਕਿਵੇਂ ਇੱਕ ਕੁੜੀ ਦਾ ਕਤਲ ਹੋ ਗਿਆ ਤੇ ਉਸ ਦਾ ਦੋਸ਼ੀ ਸਤਾਰਾਂ ਸਾਲਾਂ ਤੱਕ ਪੁਲਿਸ ਦੀ ਗ੍ਰਿਫਤ ਚੋਂ ਬਾਹਰ ਹੈ। ਤੁਹਾਡੇ ਕਮੈਂਟ ਇਸ ਵੀਡੀਓ ਤੇ ਬਹੁਤ ਜ਼ਰੂਰੀ ਹੈ। ਤੁਸੀਂ ਆਪਣਾ ਕਮੈਂਟ ਜ਼ਰੂਰ ਕਰਿਓ ਕਿ ਇਸ ਵਿੱਚ ਕੀ ਕਾਰਨ ਹੈ, ਕਿਉਂ ਇੱਕ ਪਰਿਵਾਰ ਨੂੰ ਇਨਸਾਫ ਨਹੀਂ ਮਿਲ ਸਕਿਆ, ਕਿਉਂ ਬੁੱਢੇ ਮਾਂ-ਬਾਪ ਇਨਸਾਫ ਲਈ ਦਰ-ਦਰ ਭਟਕ ਰਹੇ ਆ। CBI ਜਾਂਚ ਕਰ ਰਹੀ ਹੈ, ਪਰ CBI ਨੂੰ ਵੀ ਇਹ ਕੇਸ ਦਿੱਤੇ ਨੂੰ ਕਈ ਸਾਲ ਹੋ ਗਏ। ਸੋ ਇਹ ਜੋ ਘਟਨਾ ਸੀ, ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੇ ਆ। ਇਸ ਲਈ ਹਮੇਸ਼ਾ ਜਾਗਦੇ ਰਹੋ, ਸਤਰਕ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।